ਅੱਛਾ, ਪਿਛਲੇ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨਾ ਕੁ ਕੰਮ ਕੀਤਾ? ਜੇ ਸਥਿਤੀ ਕੰਮ ਦੀ ਹੋਵੇ ਤਾਂ ਕੰਮ ਕਿੰਨਾ ਕੁ?
ਨਹੀਂ ਹੋਇਆ ਜੀ ਕੋਈ, ਹਜੇ ਤੱਕ ਕੁਛ ਨਹੀਂ ਹੋਇਆ। ਤਿਉਣਾ ਪਿੰਡ ਹੈ ਸਾਡਾ, ਕੋਈ ਜਮਾ ਨਹੀਂ ਹੋਇਆ। ਅਕਾਲੀ ਦਲ ਦੇ ਨਾਲ ਅਸੀਂ ਖੜੇ ਹਾਂ, ਪੰਜਾਹ ਸਾਲ ਦੇ ਖੜੇ ਹਾਂ ਤੇ ਕੋਈ ਸਾਡਾ ਕੰਮ ਨਹੀਂ ਹੋਇਆ। ਅਸੀਂ ਬੀਬਾ ਜੀ ਨੇ ਜਿੰਨੇ ਕੰਮ ਕੀਤੇ ਹੈਗੇ, ਬਾਦਲ ਸਾਹਿਬ ਨੇ ਕੀਤੇ ਆ, ਸੁਖਬੀਰ ਜੀ ਨੇ ਕੀਤੇ ਆ, ਸਾਰੇ ਹੋਏ ਵੇ।
ਲੋਕਾਂ ਦੇ ਵਿੱਚ ਤਾਂ ਇਹ ਵੀ ਪਰਸੈਪਸ਼ਨ ਬਣੀ ਹੋਈ ਹੈ ਕਿ ਬਾਦਲ ਤਾਂ ਇੱਕ ਪਰਿਵਾਰ ਦੀ ਇੱਕ ਨੀਤੀ ਬਣੀ ਹੋਈ ਹੈ ਕਿ ਪਰਿਵਾਰ ਹੀ ਇੱਥੇ ਰਾਜ ਕਰ ਰਿਹਾ। ਦੇ ਅ, ਕੰਮਾਂ ਦੇ ਆਧਾਰ ਤੇ ਗੱਲ ਕੀਤੀ ਜਾਵੇ ਕਿ ਪਰਿਵਾਰ ਨੂੰ ਵੋਟ ਮਿਲਦੀ ਹੈ ਫਿਰ? ਅੱਛਾ, ਜੇ ਨਸ਼ੇ ਦੀ ਗੱਲ ਕੀਤੀ ਜਾਵੇ, ਪਿਛਲੇ ਸਾਲਾਂ ਦੇ ਮੁਤਾ- ਮੁਕਾਬਲੇ ਇਸ ਵਾਰ ਨਸ਼ਾ ਵਧਿਆ ਹੈ, ਘਟਿਆ ਹੈ, ਕੀ ਹੈ?
ਮਾੜੀਆਂ ਸਰਕਾਰਾਂ ਦੀ ਨੀਤੀ ਹੈ ਜੀ ਨਸ਼ਾ ਦਾ ਵਧਣ ਦਾ ਕਾਰਨ।
ਵੀ ਜਿਹੜੇ ਤਾਂ ਅਕਾਲੀ ਦਲ ਨਾਲ ਰਲੇ ਆ ਉਹ ਤਾਂ ਅਕਾਲੀ ਦਲ ਨਾਲ ਆ, ਜਿਹੜੇ ਕਾਂਗਰਸ ਨਾਲ ਆ, ਉਹ ਕਾਂਗਰਸ ਨਾਲ ਰਹਿਣਗੇ, ਜਿਹੜੇ ਝਾੜੂ ਨਾਲ ਝਾੜੂ ਰਹਿਣਗੇ। ਜਿਹੜੀ ਵੀਹ ਪੱਚੀ ਪਰਸੈਂਟ ਵੋਟ ਹੁੰਦੀ ਨਾ ਸੈਂਟਰ ਦੀ, ਜਿਹੜੀ ਅੱਧ ਵਿਚਾਲੇ ਹੁੰਦੀ ਵੋਟ, ਉਹ ਵੋਟ ਜਿੱਤ ਹਾਰ ਕਰਦੀ।
ਅੱਛਾ, ਬੀਜੇਪੀ ਦਾ ਹਾਲ ਕੀ ਹੈ ਖਾਸ ਕਰਕੇ ਬਠਿੰਡਾ 'ਚ?
ਬਠਿੰਡੇ 'ਚ ਬੀਜੇਪੀ ਦਾ ਖਤਮ ਹੈ।
ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਅੱਜ ਅਸੀਂ ਬਠਿੰਡਾ ਲੋਕ ਸਭਾ ਹਲਕਾ ਦੇ ਵਿੱਚ ਪਹੁੰਚੇ ਹਾਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਬਠਿੰਡੇ ਦੀ ਸਿਆਸਤ ਕੀ ਕੁਝ ਕਹਿ ਰਹੀ ਹੈ, ਬਠਿੰਡੇ ਦੀ ਸਿਆਸਤ ਦੇ ਵਿੱਚ ਬਾਜੀ ਕੌਣ ਮਾਰ ਰਿਹਾ, ਹਰਸਿਮਰਤ ਕੌਰ ਬਾਦਲ ਦੀ ਸਥਿਤੀ ਕੀ ਹੈ, ਜੇਕਰ ਗੱਲ ਕੀਤੀ ਜਾਵੇ ਗੁਰਮੀਤ ਸਿੰਘ ਖੁੱਡੀਆਂ ਦੀ, ਉਹਨਾਂ ਦੀ ਸਥਿਤੀ ਕੀ ਹੈ, ਭਾਜਪਾ ਦਾ ਜਿਹੜਾ ਗ੍ਰਾਫ ਹੈ ਉਹ ਕਿੰਨਾ ਕੁ ਉੱਪਰ ਹੈ, ਥੱਲੇ ਹੈ, ਤੇ ਕਾਂਗਰਸ ਦੀ ਵੀ ਗੱਲ ਕਰਾਂਗੇ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਅਸੀਂ ਅੱਜ ਬਠਿੰਡਾ ਸ਼ਹਿਰ ਦੇ ਵਿੱਚ ਹਾਂ ਤੇ ਲੋਕਾਂ ਤੋਂ ਜਾਣਾਂਗੇ ਕਿ ਬਠਿੰਡਾ ਸ਼ਹਿਰ ਦਾ ਮਾਹੌਲ ਕੀ ਹੈ। ਸੋ ਬਾਈ ਜੀ, ਕਿਵੇਂ ਵੇਖ ਰਹੇ ਹੋ, ਇੱਕ ਪਾਸੇ ਵੋਟਾਂ ਦਾ ਪੂਰਾ ਦੌਰ ਹੈ, ਇੱਕ ਪਾਸੇ ਗਰਮੀ ਦੀ ਅ, ਜਿਹੜੀ ਤਪਸ਼ ਹੈ ਉਹ ਲਗਾਤਾਰ ਜਾਰੀ ਹੈ, ਦੂਜੇ ਪਾਸੇ ਸਿਆਸਤ ਦੀ ਤਪਸ਼ ਲਗਾਤਾਰ ਜਾਰੀ ਹੈ। ਸੋ ਬਠਿੰਡੇ ਦੀ ਸੀਟ ਕੀ ਕਹਿ ਰਹੀ ਹੈ, ਬਠਿੰਡੇ ਦੀ ਹਵਾ ਕੀ ਕਹਿ ਰਹੀ ਹੈ?
ਬਠਿੰਡੇ ਦੀ ਸੀਟ ਤਾਂ ਹਰਸਿਮਰਤ ਕੌਰ ਕੱਢੂ ਜੀ।
ਅੱਛਾ, ਉਹਦਾ ਕਾਰਨ ਕੀ ਹੈ? ਹਰਸਿਮਰਤ ਕੌਰ ਬਾਦਲ ਦਾ ਜਿੱਤਣ ਦਾ ਹੀ ਕਾਰਨ ਕੀ ਹੈ?
ਉਹਨਾਂ ਦੇ ਕਾਰਨ ਹੈ ਜੀ, ਬਾਦਲ ਸਾਹਿਬ ਨੇ ਜੋ ਦੇਣਾ ਦਿੱਤੀਆਂ ਤੇ ਉਹ ਕੋਈ ਉਹਨਾਂ ਦੇ ਹੀ ਨਹੀਂ ਸਕਦਾ ਜੀ। ਜਿਵੇਂ ਮੰਨ ਕੇ ਚੱਲੋ ਸ਼ਗਨ ਸਕੀਮ ਹੋਊਗਾ, ਪੈਨਸ਼ਨਾਂ ਹੋਊਗਾ, ਆਟੇ ਦਾਲ ਹੋ ਗਏ ਤੇ ਆਪਣੇ ਕਿਸਾਨਾਂ ਦੇ ਜਿਹੜੇ ਟਿਊਬਵੈੱਲ ਕਨੈਕਸ਼ਨ ਹੈ ਜੀ ਉਹ ਹੋ ਗਏ। ਮੰਨ ਕੇ ਚੱਲੋ ਜੀ, ਜੇ ਅੱਜ ਕਿਸੇ ਨੇ ਡੀਜ਼ਲ ਬਾਲ ਕੇ ਝੋਨਾ ਲਾਉਣਾ ਹੋਵੇ ਨਾ ਜੀ, ਤੇ ਉਹ ਝੋਨਾ ਨਹੀਂ ਲਾ ਸਕਦਾ ਜੀ। ਜਿਹੜੇ ਅੱਜ ਅੱਸੀ ਅੱਸੀ ਹਜ਼ਾਰ ਜਾਂ ਪਝੱਤਰ ਹਜ਼ਾਰ ਦਾ ਆਪਾਂ ਰੱਖ ਲਓ ਕਿੱਲੇ ਦਾ ਰੇਟ ਹੋਇਆ ਨਾ, ਇਹ ਸਭ ਸਰਦਾਰ ਪ੍ਰ- ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੇਣ ਹੈ ਜੀ ਸਭ ਤੋਂ ਵੱਡੀ। ਇੱਕ ਸਾਡੇ ਪਿੰਡਾਂ ਨੂੰ ਤਾਂ ਇੱਥੇ ਜੀ ਆ ਏਮਜ਼ ਦਾ ਜਿਹੜਾ ਹਸਪਤਾਲ ਹੈ, ਇਹ ਬਹੁਤ ਵਧੀਆ ਚੀਜ਼ ਹੈ ਜੀ। ਜਿਹੜਾ ਕੋਈ ਗਰੀਬ ਬੰਦਾ ਹੈ ਤੇ ਉਹ ਉੱਥੇ ਜਾ ਕੇ, ਜਿਵੇਂ ਮੰਨ ਕੇ ਚਲੋ ਆਪਾਂ ਕਹੀਏ ਚੰਡੀਗੜ੍ਹ ਜਾ ਵੜੂ, ਪੀਜੀਆਈ ਜਾ ਵੜੂ, ਦਿੱਲੀ ਨਹੀਂ ਜਾ ਸਕਦਾ ਜੀ। ਇੱਥੇ ਸਾਰੀਆਂ ਸਹੂਲਤਾਂ ਜੀ।
ਜੇਕਰ ਗੱਲ ਕੀਤੀ ਜਾਵੇ ਕੰਮਾਂ ਨੂੰ ਲੈ ਕੇ ਤਾਂ ਹਰਸਿਮਰਤ ਕੌਰ ਬਾਦਲ ਨੇ ਕਿੰਨੇ ਕੁ ਕੰਮ ਕਰਾਏ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਸਮੇਂ ਦੇ ਅ, ਮੈਂਬਰ ਪਾਰਲੀਮੈਂਟ ਦੇ ਇਸ ਸੀਟ ਦੇ ਉੱਤੇ? ਤੇ ਜੇ ਕੰਮਾਂ ਦੀ ਗੱਲ ਕੀਤੀ ਜਾਵੇ ਤਾਂ ਕੰਮਾਂ ਦੀ ਸਥਿਤੀ ਕੀ ਹੈ? ਦੂਜੀ ਪਾਰਟੀਆਂ ਨਾਲੋਂ ਹਰਸਿਮਰਤ ਕੌਰ ਦੇ ਬਾਦਲ ਦੇ ਕੰਮ ਕੀ ਕਹਿੰਦੇ ਨੇ, ਜਾਂ ਦੂਜੀ ਪਾਰਟੀਆਂ ਨੇ ਵੀ ਕੰਮ ਕੀਤਾ?
ਅਸੀਂ ਤਾਂ ਜੀ ਸ਼ੁਰੂ ਤੇ ਬਾਦਲ ਸਾਹਿਬ ਦੇ ਕੰਮ ਹੀ ਵੇਖੇ ਨੇ। ਹੁਣ ਐ ਜਿਹੜੀ ਪਾਰਟੀ ਬਣੀ ਨੇ, ਕੋਈ ਕੰਮ ਅਸੀਂ ਤਾਂ ਦੇਖੇ ਨੇ ਵੀ ਨਹੀਂ ਆਹ ਕਰਦਾ। ਭੁੱਖੇ ਤਾਂ ਜ਼ਰੂਰ ਮਰਨ ਲਾ ਤੇ ਤੀਹ ਕਿਲੋ ਕਣਕ ਤੇ ਦਸ ਕਿਲੋ ਵੰਡ ਤੇ।
ਹੈਂ, ਤੇ ਪਿਲਸਣ ਨਹੀਂ ਕਿਸੇ ਨੂੰ ਲੱਗੀ। ਜਿਹੜੀ ਇਹਨੇ ਵਾਅਦੇ ਕਰੇ ਸੀ ਐਵੇਂ ਲਾਰੇ ਲਾ ਕੇ, ਇਹਨੇ ਗੱਪ ਨਹੀਂ ਮਾਰੇ ਬਾਦਲ ਸਾਹਿਬ ਨੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਤੀਹ ਕਿਲੋ ਤੋਂ ਜਿਹੜੀ ਕਣਕ ਹੈ ਉਹ ਪੰਜ ਕਿਲੋ ਤੇ ਆ ਗਈ, ਤੇ ਦੂਜੀ ਗੱਲ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੇ ਵੱਲੋਂ ਤਾਂ ਦਾਅਵਾ ਵੀ ਕੀਤਾ ਗਿਆ ਕਿ ਹਜ਼ਾਰ ਹਜ਼ਾਰ ਰੁਪਿਆ ਵੀ ਆਊਗਾ, ਆ ਗਿਆ ਖਾਤਿਆਂ 'ਚ?
ਨਾ ਨਾ, ਕੱਲੇ ਗੱਪ ਹੀ ਸੀ, ਵਾਅਦਾ ਕੋਈ ਕਿਸੇ ਦਾ ਨਹੀਂ ਹੈ, ਝੂਠ ਤਾਂ ਬਹੁਤ ਮਾਰ ਗਿਆ।
ਉਹ ਤਾਂ ਗੱਲਾਂ ਹੀ ਕਰੀਆਂ ਜੀ, ਗੱਲਾਂ ਹੀ ਕਰੀਆਂ ਜੀ, ਕੁਛ ਨਹੀਂ ਹੈ ਕਿਸੇ ਦਾ ਜੀ।
ਅੱਛਾ, ਪਿਛਲੇ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨਾ ਕੁ ਕੰਮ ਕੀਤਾ? ਜੇ ਸਥਿਤੀ ਕੰਮ ਦੀ ਹੋਵੇ ਤਾਂ ਕੰਮ ਕਿੰਨਾ ਕੀਤਾ?
ਨਹੀਂ ਹੋਇਆ ਜੀ ਕੋਈ, ਹਜੇ ਤੱਕ ਕੁਛ ਨਹੀਂ ਹੋਇਆ।
ਕਿਉਂ ਪਿੰਡ ਨਹੀਂ ਹੋਇਆ, ਨਹੀਂ ਹੋਇਆ
ਤਿਉਣਾ ਪਿੰਡ ਹੈ ਸਾਡਾ, ਕੋਈ ਜਮ੍ਹਾਂ ਨਹੀਂ ਹੋਇਆ। ਅਕਾਲੀ ਦਲ ਦੇ ਨਾਲ ਅਸੀਂ ਖੜ੍ਹੇ ਹਾਂ, ਪੰਜਾਹ ਸਾਲ ਦੇ ਖੜ੍ਹੇ ਹਾਂ ਅਤੇ ਕੋਈ ਸਾਡਾ ਕੰਮ ਨਹੀਂ ਹੋਇਆ। ਅਸੀਂ ਬੀਬਾ ਜੀ ਨੇ ਜਿੰਨੇ ਕੰਮ ਕੀਤੇ ਹੈਗੇ, ਬਾਦਲ ਸਾਹਿਬ ਨੇ ਕੀਤੇ ਆ, ਸੁਖਬੀਰ ਜੀ ਨੇ ਕੀਤੇ ਆ, ਸਾਰੇ ਹੋਏ ਵੇ ਹਾਂ।
ਕਿਸੇ ਦਾ ਵੀ ਨਹੀਂ ਹੋਇਆ ਜੀ।
ਪਰ ਲੋਕਾਂ ਦੇ ਵਿੱਚ ਤਾਂ ਇਹ ਵੀ ਪਰਸੈਪਸ਼ਨ ਬਣੀ ਹੋਈ ਹੈ ਕਿ ਬਾਦਲ ਤਾਂ ਇੱਕ ਪਰਿਵਾਰ ਦੀ ਇੱਕ ਨੀਤੀ ਬਣੀ ਹੋਈ ਹੈ ਕਿ ਪਰਿਵਾਰ ਹੀ ਇੱਥੇ ਰਾਜ ਕਰ ਰਿਹਾ, ਦੇ ਕੰਮਾਂ ਦੇ ਆਧਾਰ ਤੇ ਗੱਲ ਕੀਤੀ ਜਾਵੇ ਕਿ ਪਰਿਵਾਰ ਨੂੰ ਵੋਟ ਮਿਲਦੀ ਹੈ ਫਿਰ?
ਹਾਂਜੀ, ਮਿਲਦੀ ਹੈ ਪਰਿਵਾਰ ਨੂੰ ਵੋਟ, ਅਕਾਲੀ ਦਲ ਨੂੰ ਵੋਟ ਮਿਲਦੀ ਹੈ। ਐਤਕੀ ਤੁਸੀਂ ਦੇਖ ਲਓ, ਪ੍ਰਭਾਵ ਆਪ ਹੀ ਦੱਸੀ ਜਾਂਦੇ ਆ, ਲੋਕ ਵੀ ਦੱਸਦੇ ਨਾ। ਅਸੀਂ ਤਾਂ ਤੁਸੀਂ ਕਹੋਗੇ ਵੀ ਅਕਾਲੀ ਦਲ ਦੇ ਬੰਦੇ ਕਰਕੇ ਕਹਿ ਰਹੇ ਆ, ਹੋਰ ਵੀ ਕਹਿ ਰਹੇ ਆ ਵੀ ਐਤਕੀ ਸੀਟ ਕੱਢੂਗੀ ਵੀ ਬਾਈ, ਇੱਥੋਂ ਨਿਕਲੂਗੀ ਸੀਟ।
ਅੱਛਾ, ਜੇ ਗੱਲ ਕੀਤੀ ਜਾਵੇ ਕੰਮਾਂ ਨੂੰ ਲੈ ਕੇ ਤਾਂ ਕੰਮਾਂ ਦੀ ਸਥਿਤੀ ਕਿਵੇਂ ਦੀ ਰਹੀ ਹੈ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ, ਕਿੰਨੇ ਕੁ ਕੰਮ ਹੋਏ ਹੈ? ਤੇ ਖਾਸ ਕਰਕੇ ਲੋਕਾਂ ਨੂੰ ਜਿਹੜਾ ਇੱਕ ਪਰਸੈਪਸ਼ਨ ਕ੍ਰੀਏਟ ਹੁੰਦੀ ਹੈ ਨਸ਼ੇ ਨੂੰ ਲੈ ਕੇ, ਕਿ ਨਸ਼ੇ ਨੂੰ ਲੈ ਕੇ ਕਿੰਨੀ ਕੁ ਪਰਸੈਪਸ਼ਨ ਹੈਗੀ ਹੈ ਕਿ ਅਕਾਲੀ ਦਲ ਹੀ ਨਸ਼ਾ ਲੈ ਕੇ ਆਇਆ ਸੀ ਜਾਂ ਸਿਰਫ ਤੇ ਸਿਰਫ ਇਹ ਸਿਆਸਤੀ ਹੋਈ ਹੈ?
ਅਕਾਲੀ ਦਲ ਨੇ ਤਾਂ ਜੀ ਉਦੋਂ ਨਸ਼ਾ ਬਹੁਤ ਹੋਇਆ, ਹੁਣ ਵੀ ਬਹੁਤ ਵਿਕੀ ਜਾਂਦਾ ਜੀ ਨਸ਼ਾ ਤਾਂ ਪਿੰਡਾਂ 'ਚ, ਸਾਡੇ ਪਿੰਡਾਂ 'ਚ ਬਹੁਤ ਬੁਰਾ ਹਾਲ ਆ, ਕਿਉਂਕਿ ਇਹ ਉਹਨਾਂ ਦੀ ਸਰਕਾਰ ਵੇਲੇ ਵੀ ਸੀ ਤੇ ਹੁਣ ਵਾਲੀ ਸਰਕਾਰ ਵੀ ਕਹਿੰਦੀ ਸੀ ਕਿ ਜ਼ਰੂਰ ਵੀ ਰੋਕ ਲਾਵਾਂਗੇ, ਪਰ ਹਜੇ ਤੱਕ ਕੋਈ ਰੋਕ ਨਹੀਂ ਜੀ ਨਸ਼ੇ ਤੇ।
ਅੱਛਾ, ਜੇ ਦੇਖਿਆ ਜਾਵੇ ਨਸ਼ਾ ਹੁਣ ਦੁੱਗਣਾ ਹੋਇਆ ਹੈ ਜਾਂ ਘਟਿਆ?
ਬਹੁਤ ਜ਼ਿਆਦਾ, ਬਹੁਤ ਤੇਜ਼ੀ ਨਾਲ ਨਸ਼ਾ ਬਹੁਤ ਜ਼ਿਆਦਾ ਵਧਿਆ ਪਿਆ ਜੀ। ਪਿੰਡਾਂ 'ਚ ਲੋਕਾਂ ਦੇ ਜਵਾਕ ਮਰੇ ਵੇ ਆ, ਮਰੀ ਵੀ ਜਾਂਦੇ ਆ। ਸਾਡੇ ਪਿੰਡ ਜੀਦੇ 'ਚ ਕੱਲ੍ਹ ਨਸ਼ੇ ਨਾਲ ਮੁੰਡਾ ਮਰਿਆ ਜੀ ਇੱਕ।
ਅੱਛਾ, ਜੇ ਨਸ਼ੇ ਦੀ ਗੱਲ ਕੀਤੀ ਜਾਵੇ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਨਸ਼ਾ ਵਧਿਆ ਹੈ, ਘਟਿਆ ਹੈ, ਕੀ ਹੈ?
ਨਹੀਂ ਜੀ, ਵੱਧ ਘਟਿਆ ਨਹੀਂ ਹੈ ਜੀ, ਪੂਰੀ ਕਹਿੰਦੇ ਹੁੰਦੇ ਆ ਤੇਜ਼ ਦਰਾਰ ਨਾਲ ਵਧਿਆ ਹੀ ਹੈ ਜੀ। ਹਾਂਜੀ, ਇਹ ਇਹ ਵੀ ਮਾੜੀਆਂ ਸਰਕਾਰਾਂ ਦੀ ਨੀਤੀ ਹੈ ਜੀ ਨਸ਼ਾ ਦਾ ਵਧਣ ਦਾ ਕਾਰਨ।
ਅੱਛਾ ਜੇ
ਕਿਉਂਕਿ
ਅੱਛਾ, ਨੌਕਰੀਆਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਗੱਲ ਚੱਲੀ ਹੋਈ ਹੈ, ਭਗਵੰਤ ਮਾਨ ਕਹਿੰਦੇ ਨੇ ਅਸੀਂ ਬਹੁਤ ਨੌਕਰੀਆਂ ਦਿੱਤੀਆਂ, ਤੁਹਾਡੇ ਹਲਕੇ 'ਚ ਮਿਲੀਆਂ? ਜਾਂ ਜੇ ਪਿਛਲੀ ਸਰਕਾਰਾਂ ਦੀ ਗੱਲ ਕੀਤੀ ਜਾਵੇ, ਪਿੱਛੇ ਕਾਂਗਰਸ ਸਰਕਾਰ ਵੀ ਰਹੀ ਹੈ, ਉਸ ਤੋਂ ਪਹਿਲਾਂ shiromani_akali_dal ਦੀ ਸਰਕਾਰ ਸੀ। ਅੱਛਾ, ਕੰਮ ਨੌਕਰੀਆਂ ਕਿਹਨਾਂ ਨੂੰ ਜ਼ਿਆਦਾ ਮਿਲੀਆਂ, ਕਿਹੜੀ ਸਰਕਾਰ ਦੇ ਸਮੇਂ ਮਿਲੀਆਂ?
ਨੌਕਰੀਆਂ ਤਾਂ ਜੀ ਦਿੱਤੀਆਂ ਇਸ ਸਰਕਾਰ ਨੇ ਬਹੁਤ। ਅਸੀਂ ਵੀ ਇਹ ਸਰਕਾਰ ਦੀ ਸਲਾਹਤਾ ਕਰਦੇ ਹਾਂ ਇਸ ਚੀਜ਼ ਨੂੰ ਲੈ ਕੇ। ਅਸੀਂ ਜੀ ਡਰਾਈਵਰੀ ਦਾ ਕੰਮ ਕਰਦੇ ਹਾਂ, ਟੋਲ ਫਰੀ ਕੀਤੇ ਜੀ, ਸਾਨੂੰ ਪਤਾ ਸੀ ਸੜਕਾਂ 'ਤੇ ਜਾਂਦੇ ਸੀ। ਪਹਿਲਾਂ ਜੀ ਟੋਲਾਂ ਨਾਲ ਬਹੁਤ ਲੁੱਟ ਖੋਹ ਹੋ ਰਹੀ ਸੀ। ਹੁਣ ਅਸੀਂ ਕੀਰਤਪੁਰ ਸਾਹਿਬ ਜਾਂਦੇ ਸੀ, ਉੱਧਰ ਨਹਿਰ 'ਤੇ ਬਹੁਤ ਟੋਲ ਲੱਗਦੇ ਸੀ, ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਉੱਧਰ ਭਗਵੰਤ ਮਾਨ ਸਰਕਾਰ ਨੇ ਜੀ ਬਹੁਤ ਟੋਲ ਫਰੀ ਕੀਤੇ ਆ। ਹੁਣ ਮੈਂ ਕਹਿੰਦਾ ਜੀ ਨਜ਼ਾਰੇ ਆ।
ਅੱਛਾ, ਜੇ ਕੰਮਾਂ ਨੂੰ ਵੇਖਦੇ ਹੋ ਤੁਸੀਂ, ਪਿਛਲੇ ਪੰਦਰਾਂ ਸਾਲਾਂ ਦੇ ਕੰਮਾਂ ਨੂੰ ਵੇਖਦੇ ਹੋ ਤਾਂ ਕੰਮਾਂ ਦੀ ਸਥਿਤੀ ਕੀ ਹੈ ਬਠਿੰਡੇ ਦੇ ਵਿੱਚ? ਕੰਮ ਕਿਹੜੇ-ਕਿਹੜੇ ਹੋਏ ਨੇ ਤੇ ਕਿਹੜੇ-ਕਿਹੜੇ ਹਰਸਿਮਰਤ ਨੇ ਕਰਵਾਏ, ਕਿਹੜੇ-ਕਿਹੜੇ ਇਸ ਤੋਂ ਪਹਿਲਾਂ ਜਿਹੜੀ ਸਰਕਾਰਾਂ ਰਹੀਆਂ ਉਹਨਾਂ ਨੇ ਕਰਵਾਏ, ਕਿਹੜੇ-ਕਿਹੜੇ ਆਮ ਆਦਮੀ ਪਾਰਟੀ ਨੇ ਕਰਵਾਏ?
ਕੰਮ ਤਾਂ ਜੀ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਵਧੀਆ ਕਰਾਏ ਆ।
ਉਹਨਾਂ ਦਾ ਮੁਕੱਦਰ ਬਹੁਤ ਚੰਗਾ ਜੀ, ਬਹੁਤ ਕੰਮ ਵਧੀਆ ਕਰਿਆ। ਬਾਕੀ ਹੁਣ ਭਗਵੰਤ ਮਾਨ ਵੀ ਬਹੁਤ ਵਧੀਆ ਕੰਮ ਕਰ ਰਿਹਾ। ਬਿਜਲੀ ਦੇ ਬਿੱਲ ਹੈ, ਜਿਵੇਂ ਮੋਟਰਾਂ ਹੋ ਗਈਆਂ, ਪਾਣੀ ਹੋ ਗਿਆ, ਜਿਵੇਂ ਲਾਈਟ ਹੁਣ ਮੰਨ ਲਾ ਵੀ ਘੱਟ ਨਹੀਂ ਲੱਗਦੇ ਬਿਲਕੁਲ ਵੀ। ਜੋ ਬਹੁਤ ਸੇ ਕੰਮ, ਜਿਵੇਂ ਹੁਣ ਬੱਚਿਆਂ ਨੂੰ ਨੌਕਰੀ ਮਿਲੀ ਹੈ, ਕੋਈ ਸਿਫਾਰਸ਼ ਨਹੀਂ, ਕੋਈ ਪੈਸਾ ਨਹੀਂ। ਬਾਕੀ ਜਿਹੜਾ ਗੱਡੀਆਂ ਦਾ ਕੰਮ ਆ ਗਿਆ, ਹੁਣ ਮੰਨ ਲਾ ਵੀ ਗੱਡੀਆਂ ਕਿਰਾਏ ਕਿਰਾਏ 'ਤੇ ਚੱਲਦੀਆਂ, ਕੋਈ ਕਿਸੇ ਡਰਾਈਵਰ ਨੂੰ ਦਿੱਕਤ ਨਹੀਂ ਹੈ। ਜਿੰਨੇ ਕੰਮ ਕਰ ਰਿਹਾ ਮਾਨ ਵਧੀਆ ਕਰ ਰਿਹਾ, ਪਰ ਜਿਹੜੀ ਕਣਕ ਕੱਟੀ ਆ ਉਹ ਗਲਤ ਗੱਲ ਹੈ। ਇਹ ਗੱਲ ਆਪਾਂ ਕਹਿਣੇ ਸਾਰਿਆਂ ਨੂੰ। ਕਣਕ ਜ਼ਰੂਰ ਕੱਟੀ ਹੈ,
ਅੱਛਾ, ਜਿਹੜੀ ਜਿਹੜੀ ਕਣਕ ਕੱਟੀ ਹੈ, ਕਣਕ ਕਿੰਨੀ ਕੱਟੀ ਗਈ? ਪਹਿਲਾਂ ਕਿੰਨੀ ਮਿਲਦੀ ਸੀ? ਕਣਕ ਦਾ ਨੁਕਸਾਨ ਕਿੰਨਾ ਕੁ ਹੋਇਆ?
ਇੱਕ ਜੀ ਦੀ ਪੰਜ ਪੰਜ ਕਿਲੋ ਕੱਟਦੀ ਕਣਕ।
ਅੱਛਾ,
ਹਾਂਜੀ, ਬਾਕੀ ਹੁਣ ਗਾਂਹ ਵੇਖੋ ਕੀ ਕਰਦੇ ਆ ਗਾਂਹ।
ਫਿਰ ਆਵਾਜ਼ ਨਹੀਂ ਪਹੁੰਚਾਈ? ਜਿਹੜੇ ਤੁਹਾਡੇ ਹਲਕੇ ਦੇ ਐਮਐਲਏ ਨੇ, ਹਰਸਿਮਰਤ ਕੌਰ ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਤੱਕ ਆਵਾਜ਼ ਨਹੀਂ ਗਈ?
ਆਵਾਜ਼ ਪਿੰਡਾਂ ਵਾਲੇ ਤਾਂ ਬੋਲੀ ਜਾਂਦੇ, ਗਾਂਹ ਹੁਣ ਲੋਕ ਕੀ ਕਰਨਗੇ ਕੁਛ ਨਹੀਂ ਸਾਰੇ। ਗਾਂਹ ਹੁਣ ਉਹਨਾਂ ਦੇ ਕੀ ਕੀ ਕਰਿਆ ਨਹੀਂ ਕਰਿਆ ਪਤਾ ਨਹੀਂ। ਪਿੰਡ ਪਿੰਡਾਂ ਵਾਲੇ ਬੋਲ ਰਹੇ ਜ਼ਰੂਰ, ਕਣਕ ਕੱਟੀ ਹੈ, ਕਣਕ ਕੱਟਤੀ ਹੈ। ਇੱਕ ਚੀਜ਼ ਤਾਂ ਹਰੇਕ ਵਾਰੀ ਹੁੰਦੀ ਹੈ, ਕੋਈ ਕਾਰਡ ਕੱਟ ਦਿੰਦਾ, ਕੋਈ ਕਣਕ ਕੱਟ ਦਿੰਦਾ, ਕੋਈ ਕੁਛ ਕੱਟ ਦਿੰਦਾ। ਇਹ ਤਾਂ ਸਰਕਾਰਾਂ ਜੋ ਬਦਲ ਕੇ ਆਉਂਦੀਆਂ, ਕੱਟਦੇ ਹੀ ਕੱਟਦੇ ਕੁਛ ਨਾ ਕੁਛ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਕਾਫੀ ਕੁਝ ਕੱਟਿਆ ਗਿਆ। ਜੇ ਗੱਲ ਕੀਤੀ ਜਾਵੇ ਰਾਸ਼ਨ ਕਾਰਡ ਵੀ ਕੱਟੇ ਗਏ ਨੇ ਤੇ ਚਲੋ ਉਹ ਸ਼ਰਮਾ ਰਹੇ ਨੇ, ਉਹਨਾਂ ਨਾਲ ਨਹੀਂ ਗੱਲ ਪਾ ਕਰ ਹੋਊਗੀ। ਤੇ ਅੱਛਾ, ਦੱਸੋ ਕੀ ਮੁਕਾਬਲਾ ਕੀ ਆ ਇਸ ਵਾਰ ਦਾ? ਜਿਹੜਾ ਮੁਕਾਬਲਾ ਬਠਿੰਡੇ ਸੀਟ ਦਾ, ਉਹ ਕੰਮਾਂ ਦੇ ਆਧਾਰ ਤੇ ਹੋ ਰਿਹਾ ਜਾਂ ਕਿਤੇ ਨਾ ਕਿਤੇ ਪਹਿਲਾਂ ਜਿਵੇਂ ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ ਉਹ ਆਧਾਰ ਤੇ ਕੰਮ ਹੋ ਰਿਹਾ? ਕੀ ਲੋਕਾਂ ਦੀ ਪਰਸੈਪਸ਼ਨ ਕੀ ਆ?
ਲੋਕਾਂ ਦੀ ਪ੍ਰਸ਼ਾਸਨ ਨਾਲ ਰਲੀ ਮਿਲੀ ਆ। ਐਵੇਂ ਤੁਹਾਨੂੰ ਮੈਂ ਆਖਦਾ, ਵੇਖੋ ਜੀ, ਝੂਠ ਮਾਰਿਆ ਨਹੀਂ ਜਾਂਦਾ ਵੀ ਜਿਹੜੇ ਤਾਂ ਅਕਾਲੀ ਦਲ ਨਾਲ ਰਲੇ ਆ ਉਹ ਤਾਂ ਅਕਾਲੀ ਦਲ ਨਾਲ ਆ, ਜਿਹੜੇ ਕਾਂਗਰਸ ਨਾਲ ਉਹ ਕਾਂਗਰਸ ਨਾਲ ਰਹਿਣਗੇ, ਜਿਹੜੇ ਝਾੜੂ ਨਾਲ ਝਾੜੂ ਰਹਿਣਗੇ। ਜਿਹੜੀ ਵੀਹ ਪੱਚੀ ਪਰਸੈਂਟ ਵੋਟ ਹੁੰਦੀ ਨਾ ਸੈਂਟਰ ਦੀ, ਜਿਹੜੀ ਅੱਧ ਵਿਚਾਲੇ ਹੁੰਦੀ ਵੋਟ, ਉਹ ਵੋਟ ਜਿੱਤ ਹਾਰ ਕਰਦੀ ਹੈ। ਜਿੱਥੇ ਮਰਜ਼ੀ ਜ਼ੋਰ ਲਾ ਲੈਣੇ, ਕੋਈ ਵੀ ਲਾ ਲੇ ਭਾਵੇਂ ਪਾਰਟੀ, ਉਹ ਵੋਟ ਦਾ ਜੇ ਬਦਲਾਅ ਆਇਆ ਗਰੀਬ ਜਨਤਾ ਤੇ ਆਮ ਬੰਦਾ ਬੰਦਾ ਹੀ ਲਿਆਊਗਾ, ਦਰਮਿਆਨਾ ਬੰਦਾ ਹੀ ਲਿਆਊਗਾ, ਹੋਰ ਤਾਂ ਕੋਈ ਲਿਆ ਨਹੀਂ ਸਕਦਾ। ਤੇ ਉਸ ਵੋਟ ਨਾਲ ਜਿੱਤ ਹਾਰ ਹੋ ਰਹੀ ਆ। ਬਾਕੀ ਰਹਿ ਕੇ ਕੰਮ ਇਹਨਾਂ ਨੇ ਕੀਤੇ ਬਹੁਤ ਆ, ਬਾਦਲ ਸਾਹਿਬ ਨੇ ਕੀਤੇ ਆ ਕੰਮ, ਤਾਂ ਬਾਦਲ ਸਾਹਿਬ ਨੇ ਹੀ ਕੀਤੇ ਆ, ਭਗਵੰਤ ਮਾਨ ਨੇ ਵੀ ਕੀਤੇ ਆ। ਜਿਹੜੀ ਟੈਕਸੀ ਆ, ਅਸੀਂ ਵੀ ਟੈਕਸੀਆਂ ਚਲਾਉਂਦੇ ਆ, ਇਹਨਾਂ ਕੋਲ ਵੀ ਟਰਾਂਸਪੋਰਟ ਆ। ਅੱਗੇ ਹਰ ਸ਼ਹਿਰ ਦੇ ਵਿੱਚ ਐਂਟਰੀ ਤੋਂ ਬਿਨਾਂ ਕੋਈ ਟੱਪਣ ਨਹੀਂ ਦਿੰਦਾ ਸੀ, ਕੋਈ ਟੱਪਣ ਨਹੀਂ ਦਿੰਦਾ ਸੀ। ਤੇ ਹੁਣ ਅਸੀਂ ਕਾਰਡ ਬੰਦ ਕੀਤੇ ਆ, ਸਾਨੂੰ ਕਦੇ ਕਿਸੇ ਨੇ ਬੁਲਾਇਆ ਨਹੀਂ, ਦੋ ਸਾਲ ਹੋ ਗਏ ਆ।
ਅੱਛਾ, ਜੇ ਲੋਕਾਂ ਦੀ ਗੱਲ ਕੀਤੀ ਜਾਵੇ, ਖਾਸ ਕਰਕੇ ਗਰੀਬਾਂ ਦੀ ਗੱਲ ਕੀਤੀ ਜਾਵੇ, ਤਾਂ ਗਰੀਬਾਂ ਲਈ ਮਸੀਹਾ ਕੌਣ ਸੀ? ਗਰੀਬਾਂ ਲਈ ਮਸੀਹਾ ਕੌਣ ਸੀ?
ਬਾਦਲ ਸਾਹਿਬ ਸੀ, ਬਾਦਲ ਸਾਹਿਬ ਸੀ, ਬਿਲਕੁਲ ਬਾਦਲ ਸਾਹਿਬ ਸੀ। ਬਾਦਲ ਸਾਹਿਬ ਗੱਲ ਵੀ ਸੁਣਦੇ ਸੀ, ਬਹਿੰਦੇ ਵੀ ਸੀ। ਅੱਛਾ, ਬਾਕੀ ਇਹ ਪਰਿਵਾਰ ਸਾਰਾ ਠੀਕ ਆ, ਜਿਹੜੇ ਇਹਨਾਂ ਦੇ ਵਿੱਚ ਚੰਦ ਬੰਦੇ ਰਲੇ ਹੁੰਦੇ, ਜਿਹੜੇ ਨਾਲ ਮੋਢੇ ਹੁੰਦੇ ਆ, ਉਹ ਗਾਂਹ ਜਾਣ ਹੀ ਨਹੀਂ ਦਿੰਦੇ, ਕਹਿੰਦੇ ਪਰੇ ਹੋ ਜਾ ਓਏ। ਜੇ ਬੰਦੇ ਨੂੰ ਕਿਸੇ ਨੂੰ ਕੰਮ ਮਿਲ ਗਿਆ ਤੇ ਉਹਦਾ ਫੋਨ ਕਰਕੇ ਆਪ ਕਟਵਾ ਦਿੰਦੇ ਆ, ਇਹਦਾ ਨਾ ਕਰੀ ਯਾਰ। ਇਹ ਕੋਈ ਗੱਲਾਂ ਥੋੜ੍ਹੀਆਂ ਨੇ, ਇਹ ਗੱਲਾਂ ਦਾ ਇਹਨਾਂ ਨੂੰ ਕੰਟਰੋਲ ਕਰਨਾ ਪਊ ਬਾਦਲ ਸਾਹਿਬ ਕਹਿਣ ਨੂੰ। ਅਸਲੀ ਗੱਲ ਤਾਂ ਮੈਂ ਇਹਨਾਂ ਨੂੰ ਸਾਰਾ ਕੁਝ ਹੀ, ਮਤਲਬ ਆਪਾਂ ਇਹਨਾਂ ਦੇ ਘਰੇ ਹੀ ਰਹੇ ਆ, ਸਮਝੋ ਹੁਣ ਵੀ ਇੱਥੇ ਬੈਠੇ।
ਅੱਛਾ, ਜੇ ਗੱਲ ਕੀਤੀ ਜਾਵੇ ਬਠਿੰਡਾ ਸ਼ਹਿਰ ਦੀ ਤਾਂ ਬਠਿੰਡਾ ਸ਼ਹਿਰ ਦੀ ਹਵਾ ਕੀ ਕਹਿ ਰਹੀ ਹੈ? ਬਠਿੰਡਾ ਸ਼ਹਿਰ ਕਿਸ ਪਾਸੇ ਵੱਲ ਨੂੰ ਝੁਕਾ ਜਾ ਰਿਹਾ? ਜਿਵੇਂ ਬਾਈ ਜੀ ਨੇ ਕਿਹਾ ਕਿ ਅ, ਜਿਹੜੀ ਵੋਟਾਂ ਤਾਂ ਸਾਰੀ ਪਾਰਟੀਆਂ ਦੀ ਹੁੰਦੀਆਂ ਨੇ, ਪੱਚੀ ਪਰਸੈਂਟ ਵੋਟ ਹੁੰਦੀ ਹੈ ਜਿਹੜੀ ਜਿੱਤ ਹਾਰ ਕਰਦੀ ਹੈ, ਤਾਂ ਤੁਹਾਨੂੰ ਕੀ ਲੱਗਦੀ ਹੈ ਕਿ ਕਿਹੜੇ ਪਾਸੇ ਨੂੰ ਝੁਕ ਰਿਹਾ ਬਠਿੰਡਾ?
ਗੁਰਮੀਤ ਖੁੱਡੀਆਂ ਦੀ ਆ ਰਹੀ ਆ ਬਾਜੀ। ਭਗਵੰਤ ਮਾਨ ਨੇ ਕੰਮ ਬਹੁਤ ਚੰਗੇ ਕਰੇ ਆ। ਮੋਟਰਾਂ ਵਾਲੀ ਲਾਈਟ ਸੁੱਚ ਬੰਦ ਕਰਕੇ ਆਉਣੇ ਆ, ਹੁਣ ਵੀ ਮੰਨ ਕੇ ਦਸ ਘੰਟੇ ਲਾਈਟ ਚੱਲਦੀ, ਸੁਬਾਹ ਪੰਜ ਵਜੇ ਚੱਲ ਜਾਂਦੀ, ਸ਼ਾਮ ਨੂੰ ਜਾਂਦੀ ਆ ਮੰਨ ਕੇ ਚੱਲੋ ਪੰਜ ਵਜੇ। ਹੁਣ ਵੀ ਮੰਨ ਕੇ ਕਿੰਨੀ ਲੋੜ ਝੋਨੇ ਵੇਲੇ ਵੀ ਮੋਟਰਾਂ ਬੰਦ ਕਰਕੇ ਆਉਣੇ ਆ।
ਅੱਛਾ, ਜੇ ਗੱਲ ਕੀਤੀ ਜਾਵੇ ਪਿਛਲੇ ਦੌਰ ਦੀ, ਜਦੋਂ shiromani_akali_dal ਦੀ ਸਰਕਾਰ ਸੀ ਤੇ ਅੱਜ ਅ, ਭਗਵੰਤ ਮਾਨ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਵਿਚਾਲੇ ਅ, ਜਿਹੜਾ ਪੰਜ ਸਾਲ ਰਹੇ ਆ ਉਹ ਕਾਂਗਰਸ ਦੀ ਸਰਕਾਰ ਰਹੀ, ਤਾਂ ਕਿਹੜੀ ਪਾਰਟੀ ਅ, ਜ਼ਿਆਦਾ ਲੋਕਾਂ ਦੇ ਨੇੜੇ ਰਹੀ, ਜੇ ਲੋਕਾਂ ਦੇ ਕੰਮ ਕਿਹਨੇ ਕੀਤੇ ਜ਼ਿਆਦਾ?
ਜ਼ਿਆਦਾ ਹੀ ਸਾਨੂੰ ਤਾਂ ਭਗਵੰਤ ਮਾਨ ਦੀ ਠੀਕ ਹੈ ਜੀ। ਮੰਨ ਕੇ ਬਿਆਲੀ ਤਰਤਾਲੀ ਹਜ਼ਾਰ ਦਾ ਨੌਕਰੀ ਕਰਤੀ ਹੈ ਕਿ ਘਰੇ ਤਿੰਨ ਤਿੰਨ ਨੌਕਰੀਆਂ ਆਈਆਂ ਪਈਆਂ। ਬਹੁਤ ਵੱਡਾ ਇਹ ਲੋਕਾਂ, ਗਰੀਬ ਜਨਤਾ ਵਾਸਤੇ, ਆਮ ਲੋਕਾਂ ਵਾਸਤੇ ਵੱਡਾ ਫਾਇਦਾ ਜੀ।
ਪੈਸਾ ਕੋਈ ਲੱਗਿਆ ਨਹੀਂ।
ਅੱਛਾ, ਜੇ ਦੇਖਿਆ ਜਾਵੇ ਗਰਾਊਂਡ ਦੀ ਰਿਪੋਰਟ ਦਾ, ਗਰਾਊਂਡ ਦੀ ਰਿਪੋਰਟ ਕੀ ਕਹਿ ਰਹੀ ਹੈ? ਗਰਾਊਂਡ ਦੇ ਵਿੱਚ ਹਰਸਿਮਰਤ ਕੌਰ ਬਾਦਲ ਕਿੱਥੇ ਕੁ ਸਟੈਂਡ ਕਰ ਰਹੀ ਹੈ, ਗੁਰਮੀਤ ਖੁੱਡੀਆਂ ਕਿੱਥੇ ਕੁ ਸਟੈਂਡ ਕਰ ਰਿਹਾ? ਅੱਛਾ, ਬੀਜੇਪੀ ਦਾ ਹਾਲ ਕੀ ਹੈ ਖਾਸ ਕਰਕੇ ਬਠਿੰਡਾ 'ਚ?
ਬਠਿੰਡੇ 'ਚ ਬੀਜੇਪੀ ਦਾ ਖਤਮ ਹੈ ਜਮਾਂ।
ਇਸ ਵਾਰ ਅਕਾਲੀ ਦਲ ਤੋਂ ਟੁੱਟ ਕੇ ਲੜ ਰਹੀ ਹੈ ਚੋਣ, ਤਾਂ ਕਿੰਨੀ ਕੁ ਵੋਟਾਂ ਪੈ ਜਾਣਗੀਆਂ ਉਹਨਾਂ ਨੂੰ, ਕਿੱਦਾਂ ਲੱਗਦਾ ਮਾਹੌਲ?
ਉਹਨਾਂ ਨੂੰ ਕੀ ਪੰਜ ਸੱਤ ਹਜ਼ਾਰ ਵੋਟ ਪਾਊਗੀ ਮਸਾਂ।
ਪੰਜ ਸੱਤ ਪਰਸੈਂਟ ਪੈ ਗਈਆਂ, ਕੀ ਪੰਜ ਸੱਤ ਪਰਸੈਂਟ ਪੈ ਗਈਆਂ ਦਾ।
ਤੇ ਇੱਥੇ ਖੁੱਡੀਆਂ ਵਾਲੇ ਦਾ ਜ਼ੋਰ ਜ਼ਿਆਦੇ ਹੈ ਤੇ ਨਾਲ ਹਰਸਿਮਰਤ, ਵੇ- ਵੇਖੋ ਵੀ ਕਿਹੜਾ ਜਿੱਤੂ, ਇਹਨਾਂ ਨੂੰ ਜ਼ਿਆਦਾ ਖੁੱਡੀਆਂ ਵਾਲੇ ਦਾ ਜ਼ੋਰ ਜ਼ਿਆਦੇ ਹੈ।
ਜਿਹੜਾ ਮਤਲਬ ਤੁਸੀਂ ਕਹਿ ਰਹੇ ਹੋ ਜਿਹੜਾ ਫਸਵਾਂ ਮੈਚ ਹੈ ਹਰਸਿਮਰਤ ਨਾਲ ਹੀ ਫਸੂਗਾ ਮੈਚ, ਜਿਹਦਾ ਮਰਜ਼ੀ ਫਸੇ।
ਹਾਂ ਹਾਂ ਹਾਂ, ਇਹਨਾਂ ਦਾ ਖੁੱਡੀਆਂ ਵਾਲੇ ਤੇ ਆਪਣਾ ਹਰਸਿਮਰਤ ਦਾ, ਇਹਨਾਂ ਦੋਨਾਂ ਦਾ।
ਹਾਂ, ਜਿਵੇਂ ਪਿਛਲੇ ਪੰਦਰਾਂ ਸਾਲਾਂ ਦਾ ਕੰਮ ਹੈ ਹਰਸਿਮਰਤ ਕੌਰ ਬਾਦਲ ਦਾ, ਕੀ ਉਹ ਲੋਕਾਂ ਨੂੰ ਪਸੰਦ ਹੈਗਾ?
ਵਿੱਚ ਪਸੰਦ ਹੈਗਾ, ਵਿੱਚ ਨਹੀਂ ਵੀ ਪਸੰਦ ਜੀ, ਦੋਨੇ ਚੀਜ਼ਾਂ ਹੀ ਆ। ਹੁਣ ਇਹਨਾਂ ਨੇ ਦੇਖੋ ਨੌਕਰੀਆਂ ਦਿੱਤੀਆਂ, ਗਰੀਬ ਘਰਾਂ ਦੇ ਬੱਚੇ ਲੱਗੇ, ਕਿਸੇ ਦਾ ਪੈਸਾ ਨਹੀਂ ਲੱਗਿਆ ਹੈ ਜੀ। ਸਾਡਾ ਹੁਣ ਟੈਕਸੀ ਗੱਡੀ ਦਾ ਕੰਮ ਹੈ, ਸਾਨੂੰ ਟ੍ਰੈਫਿਕ ਟਰੂਕ ਵਾਲਾ ਸਾਨੂੰ ਕੋਈ ਨਹੀਂ ਰੋਕਦਾ। ਸਾਨੂੰ ਤਾਂ ਇੰਨੀ ਮੌਜ ਬਣੀ ਹੈ, ਕਿੰਨੇ ਟੂਲ ਫ੍ਰੀ ਹੋ ਗਏ। ਆਨੰਦਪੁਰ ਤੱਕ ਦੇ ਸਾਡੇ ਪੰਜ ਟੂਲ ਲੱਗਦੇ ਸੀ, ਸਾਡੇ ਇੱਕ ਟੂਲ ਨਹੀਂ ਲੱਗਦਾ।
ਅੱਛਾ, ਜੇ ਗੱਲ ਕੀਤੀ ਜਾਵੇ ਬਠਿੰਡਾ ਸ਼ਹਿਰ ਦੀ ਤਾਂ ਬਠਿੰਡਾ ਸ਼ਹਿਰ ਦੀ ਹਵਾ ਕੀ ਕਹਿ ਰਹੀ ਹੈ? ਬਾਈ ਜੀ ਕਹਿੰਦੇ ਬੀਜੇਪੀ ਨੂੰ ਤਾਂ ਵੋਟ ਹੀ ਨਹੀਂ ਪੈਣੀ। ਪਿੰਡਾਂ ਦੇ ਵਿੱਚ ਬੀਜੇਪੀ ਦੀ ਸਥਿਤੀ ਕੀ ਲੱਗਦੀ ਹੈ?
ਬੀਜੇਪੀ ਦੀ ਸਥਿਤੀ ਕੋਈ ਨਹੀਂ ਜੀ, ਦੋਨਾਂ ਸਿਮਰਤ ਕੌਰ ਤੇ ਖੁੱਡੀਆਂ, ਇਹਨਾਂ ਦੋਨਾਂ ਦੀ ਫਸਵੀਂ ਟੱਕਰ ਆ ਜੀ, ਠੀਕ ਹੈ। ਆਪਾਂ ਐ ਨਹੀਂ ਕੋਈ ਫੈਸਲਾ ਦੇ ਸਕਦੇ ਵੀ ਹਰਸਿਮਰਤ ਕੌਰ ਜਾਂ ਕੋਈ ਖੁੱਡੀਆਂ ਮਤਲਬ ਵੀ ਲੈ ਜਾਣਗੇ, ਜਾਂ ਇਹ ਫੈਸਲਾ ਨਹੀਂ ਦੇ ਸਕਦੇ, ਠੀਕ ਹੈ ਨਾ।
ਅੱਛਾ, ਜੇ ਕੰਮ ਦੇਖਿਆ ਜਾਵੇ ਹਰਸਿਮਰਤ ਕੌਰ ਬਾਦਲ ਨੇ ਕਿੰਨੇ ਕੁ ਕੰਮ ਕੀਤੇ ਆ?
ਕੰਮ ਵੀ ਹਰਸਿਮਰਤ ਕੌਰ ਬਾਦਲ ਨੇ ਵੀ ਕੰਮ ਵਧੀਆ ਜੀ, ਜਿੰਨੇ ਕਿ ਸਾਨੂੰ ਪਹਿਲਾਂ ਮੋਟਰਾਂ ਮਾਟਰਾਂ ਦਿੱਤੀਆਂ, ਠੀਕ ਹੈ ਨਾ, ਜਿਵੇਂ ਕੁਛ ਵੀ ਕਰਿਆ ਉਹਨੇ ਵ- ਸਾਨੂੰ ਜ਼ਿਮੀਂਦਾਰਾਂ ਨੂੰ ਵਧੀਆ ਦਿੱਤਾ। ਫਿਰ ਮੋਟਰਾਂ ਲੱਗ ਗਈਆਂ, ਢਾਈ ਢਾਈ ਕਿੱਲਿਆਂ ਦੇ ਮੋਟਰਾਂ ਲੱਗ ਗਈਆਂ, ਚਾਰ ਮਾਸਾਂ ਦੇ ਕਣਕ ਹੋਣ ਲੱਗ ਗਈ, ਉਹ ਵੀ ਕੋਈ ਮਾੜਾ ਨਹੀਂ ਕਰਿਆ। ਇਹ ਵੀ ਵਿਚਾਰਾ ਸਾਡੇ ਵਾਸਤੇ ਬਹੁਤ ਵਧੀਆ ਸਰਕਾਰ ਆ, ਇਹ ਵੀ ਕੋਈ ਮਾੜੀ ਨਹੀਂ ਗੀ।
ਅੱਛਾ, ਜੇ ਗੱਲ ਕੀਤੀ ਜਾਵੇ ਕਿਸਾਨਾਂ ਨੂੰ ਲੈ ਕੇ ਤਾਂ ਕਿਸਾਨਾਂ ਨੂੰ ਲੈ ਕੇ ਤੁਹਾਡਾ ਮਾਹੌਲ ਕੀ ਹੈ? ਤੁਹਾਡਾ ਮਾਹੌਲ ਕੀ ਹੈ ਕਿਸਾਨਾਂ ਨੂੰ ਲੈ ਕੇ, ਕਿਹੜੀ ਸਰਕਾਰ ਵਧੀਆ ਰਹੀ ਹੈ?
ਬਾਈ ਬਾਈ ਨੂੰ ਪੁੱਛੋ ਜੀ, ਆਪਾਂ ਤਾਂ ਇੰਨਾ ਬੋਲੇ ਵਾਲੇ।
ਸੋ ਉਧਰ ਬਾਈ ਜੀ ਨਾਲ ਗੱਲ ਕਰ ਲੈਂਦੇ ਹਾਂ। ਅੱਛਾ ਬਾਈ ਜੀ, ਕਿਵੇਂ ਵੇਖ ਰਹੇ ਹੋ ਤੁਸੀਂ? ਕਹਿ ਰਹੇ ਹੋ ਕਿ ਬੀਜੇਪੀ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਤੇ ਇੰਨਾ ਗੁੱਸਾ?
ਹਾਂਜੀ, ਦੇਖਦੇ ਰਹਿੰਦੇ ਆ ਜੀ ਅਸੀਂ, ਬਹੁਤ ਵਿਰੋਧ ਕਰਦੇ ਆ ਪਿੰਡਾਂ ਦੇ, ਇਹਨਾਂ ਦੇ ਛਿੱਤਰ ਮਾਰਦੇ ਲਾ ਲਾ ਕੇ ਬੀਜੇਪੀ ਦੇ ਤਾਂ ਜੀ, ਕਿਉਂਕਿ ਮੋਦੀ ਤੋਂ ਅੱਕੇ ਪਏ ਆ ਜੀ। ਮੋਦੀ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਪਿਆ।
ਅੱਛਾ ਬਾਈ ਜੀ, ਕਿਵੇਂ ਵੇਖਦੇ ਹੋ ਜੇ ਕਿਸਾਨਾਂ ਨੂੰ ਲੈ ਕੇ ਗੱਲ ਕੀਤੀ ਜਾਵੇ ਤੇ ਕਿਸਾਨਾਂ ਦੇ ਵਿੱਚ ਪਰਸੈਪਸ਼ਨ ਕਿਹਦੀ ਬਣੀ ਹੋਈ ਹੈ ਕਿ ਕਿਸਾਨ ਕਿਹਨੂੰ ਪਸੰਦ ਕਰਦੇ ਨੇ? shiromani_akali_dal ਨੂੰ ਪਸੰਦ ਕਰਦੇ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ ਅਕਸਰ ਕਿਹਾ ਜਾਂਦਾ ਕਿ ਸਾਨੂੰ ਮੋਟਰਾਂ ਦੇ ਬਿੱਲ ਫ੍ਰੀ ਹੋ ਗਏ, ਤੇ ਕਿਵੇਂ ਵੇਖਦੇ ਹੋ ਕਿ ਕਿਹੜੀ ਸਰਕਾਰ ਨੂੰ ਲੋਕ ਪਸੰਦ ਕਰਦੇ?
ਭਗਵੰਤ ਮਾਨ ਨੂੰ ਜੀ। ਬਹੁਤ ਚੰਗੀ ਸਰਕਾਰ ਹੈ। ਅਸੀਂ ਗੱਡੀਆਂ ਚਲਾਉਂਦੇ ਹਾਂ, ਸਾਨੂੰ ਕਦੇ ਕੋਈ ਸਮੱਸਿਆ ਨਹੀਂ ਆਈ। ਕੋਈ ਇਹਨਾਂ ਦੀ ਸਰਕਾਰ ਸੀ, ਬੁਰਾ ਹਾਲ ਸੀ। ਭਗਵੰਤ ਮਾਨ ਸਿਰਾ ਜੀ।
ਸੋ ਲੋਕਾਂ ਦੇ ਵਿੱਚ ਜਿਹੜੀ ਗੱਲ ਵਿਚਰ ਰਹੀ ਹੈ ਉਹ ਵੀ ਕਰਾਂਗੇ। ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਮੈਂ ਕਹਿਣਾ ਚਾਹੁੰਦਾ ਵੀ ਇੱਕ ਐਮਪੀ ਬਣ ਜਾਂਦਾ, ਉਸ ਨੂੰ ਪੱਚੀ ਕਰੋੜ ਰੁਪਈਆ ਮਿਲਦਾ। ਹਲਕਿਆਂ 'ਚ ਨੌ ਹਲਕੇ, ਨੌ ਵਿਧਾਨ ਸਭਾ ਹਲਕੇ ਹੁੰਦੇ ਆ, ਨੌ ਹਲਕਿਆਂ 'ਚ ਲਾਉਣ ਵਾਸਤੇ ਪੱਚੀ ਕਰੋੜ ਮਿਲਦਾ। ਜੇ ਉਹ ਪੱਚੀ ਕਰੋੜ ਰੁਪਈਆ ਨੌ ਹਲਕਿਆਂ 'ਚ ਲਾਈ ਜਾਣ ਤੇ ਹਰ ਬੰਦੇ ਦੀ ਨੁਹਾਰ ਬਦਲ ਜੇ। ਤੇ ਲਾਉਂਦੇ ਕੀ ਆ? ਇਲੈਕਸ਼ਨਾਂ ਤੇ ਪੰਜ ਪੰਜ ਸੌ ਦੇਤਾ ਜਾਂ ਚਾਰ ਚਾਰ ਸੌ ਦੇਤਾ, ਉਸ ਤੋਂ ਬਾਅਦ ਬਸ ਕੋਈ ਨਾ ਪੁੱਛਦਾ ਨਾ ਦੱਸਦਾ। ਤੇ ਆ ਜਿਹੜੇ ਹੁੰਦੇ ਆ ਨਾਲ, ਇਹ ਤਾਂ ਫੋਨ ਹੀ ਬੰਦ ਕਰ ਦਿੰਦੇ ਆ।
ਠੀਕ ਹੈ।
ਜਿਹੜੇ ਹੁਣ ਫੋਨ ਆ ਨਾ, ਨਕਲੀ ਆ ਸਾਰੇ, ਅਸਲੀ ਫੋਨ ਨਹੀਂ ਇਹਨਾਂ ਕੋਲੇ। ਜਦੋਂ ਵੋਟਾਂ ਖਤਮ ਹੋ ਗਈਆਂ, ਤੁਸੀਂ ਫੋਨ ਕਰਕੇ ਹੀ ਵਿਖਾ ਦਿਓ, ਜੇ ਆ ਚੱਕ ਹੀ ਗਿਆ ਤਾਂ ਫਿੱਟੇ ਲਾਹਨਤ ਕਹਿ ਦਿਓ ਤੁਸੀਂ।
ਸੋ ਲੋਕਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਫਸਵੀਂ ਟੱਕਰ ਹੈ ਹਰਸਿਮਰਤ ਕੌਰ ਬਾਦਲ ਤੇ ਗੁਰਮੀਤ ਸਿੰਘ ਖੁੱਡੀਆਂ ਦੇ ਵਿੱਚ ਦੱਸੀ ਜਾ ਰਹੀ ਹੈ, ਤੇ ਭਾਜਪਾ ਨੂੰ ਤਾਂ ਸਿੱਧੀਆਂ ਉਹਨਾਂ ਦੇ ਵੱਲੋਂ ਗਾਲਾਂ ਹੀ ਕੱਢੀ ਜਾ ਰਹੀਆਂ ਤੇ ਕਿਹਾ ਜਾ ਰਿਹਾ ਕਿ ਭਾਜਪਾ ਦਾ ਤਾਂ ਬੁਰਾ ਹਾਲ ਹੈ, ਸ਼ਹਿਰ ਦੀ ਗੱਲ ਕੀਤੀ ਜਾਵੇ, ਪਿੰਡ ਦੀ ਗੱਲ ਕੀਤੀ ਜਾਵੇ, ਤੇ ਕਿਤੇ ਨਾ ਕਿਤੇ ਵਿਰੋਧ ਲਗਾਤਾਰ ਜਾਰੀ ਹੈ। ਸੋ ਵੇਖਣਾ ਹੋਵੇਗਾ ਕਿ ਬਠਿੰਡਾ ਲੋਕ ਸਭਾ ਸੀਟ ਦੇ ਉੱਤੇ ਹਰਸਿਮਰਤ ਕੌਰ ਬਾਦਲ ਤੀਜੀ ਵਾਰ ਤੋਂ ਬਾਅਦ ਚੌਥੀ ਵਾਰ ਲਗਾਤਾਰ ਜਿੱਤਦੇ ਨੇ ਜਾਂ ਜਿਹੜਾ ਇਹ ਫਸਵਾਂ ਮੁਕਾਬਲਾ ਕਿਹਾ ਜਾ ਰਿਹਾ ਕੋਈ ਹੋਰ ਜਿੱਤਦਾ।